ਪੀਜ਼ਾ ਕੈਫੇ ਦੇ ਵਿੱਚ ਅਚਾਨਕ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲੇ ਦੇ ਵਿੱਚ ਬਾਹਾਂ ਪਾ ਕੇ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਇਸੇ ਦਰਮਿਆਨ ਕੁੜੀ ਦੇ ਭਰਾ ਮੌਕੇ ਤੇ ਆਪਣੇ ਸਾਥੀਆਂ ਦੇ ਨਾਲ ਪਹੁੰਚ ਜਾਂਦੇ ਨੇ ਤੇ ਵੇਖੋ ਫਿਰ ਕਿਵੇਂ ਦੋਵਾਂ ਪ੍ਰੇਮੀਆਂ ਦਾ ਜੰਮ ਕੇ ਕਟਾਪਾ ਚਾੜਿਆ ਗਿਆ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ ਤੇ ਭੰਨਤੋੜ ਵੀ ਹੁੰਦੀ ਹੈ ਤੇ ਇੱਥੇ ਕੁੱਟਮਾਰ ਕੀਤੀ ਗਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਕੈਫੇ ਦੇ ਵਿੱਚ ਬੈਠੀ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲ ਦੇ ਵਿੱਚ ਬਾਹਾਂ ਪਾ ਕੇ ਬੜੇ ਆਰਾਮ ਦੇ ਨਾਲ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਉੱਤੋਂ ਕੁੜੀ ਦੇ ਭਰਾ ਪਹੁੰਚ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੇ ਸਾਥੀ, ਜਿਸ ਦਰਮਿਆਨ ਇਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਉੱਥੇ ਹੰਗਾਮਾ ਕੀਤਾ ਗਿਆ ਤੇ ਇਹਨਾਂ ਦੋਵਾਂ ਦੇ ਸਿਰ ਤੇ ਚੜਿਆ ਪਿਆਰ ਦਾ ਭੂਤ ਵੀ ਉਤਾਰਿਆ ਜਾਂਦਾ ਹੈ। ਦਰਅਸਲ ਇਹ ਤਸਵੀਰਾਂ ਯੂਪੀ ਦੇ ਹਾਪੁੜ ਦੀਆਂ ਨੇ, ਜਿੱਥੇ ਇੱਕ ਪੀਜ਼ਾ ਕੈਫੇ ਜਿਹੜਾ ਹੈ ਉਹ ਜੰਗ ਦੇ ਮੈਦਾਨ ਦੇ ਵਿੱਚ ਬਦਲ ਜਾਂਦਾ ਹੈ। ਪੀਜ਼ਾ ਕੈਫੇ ਦੇ ਵਿੱਚ ਅਚਾਨਕ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲੇ ਦੇ ਵਿੱਚ ਬਾਹਾਂ ਪਾ ਕੇ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਇਸੇ ਦਰਮਿਆਨ ਕੁੜੀ ਦੇ ਭਰਾ ਮੌਕੇ ਤੇ ਆਪਣੇ ਸਾਥੀਆਂ ਦੇ ਨਾਲ ਪਹੁੰਚ ਜਾਂਦੇ ਨੇ ਤੇ ਵੇਖੋ ਫਿਰ ਕਿਵੇਂ ਦੋਵਾਂ ਪ੍ਰੇਮੀਆਂ ਦਾ ਜੰਮ ਕੇ ਕਟਾਪਾ ਚਾੜਿਆ ਗਿਆ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ ਤੇ ਭੰਨਤੋੜ ਵੀ ਹੁੰਦੀ ਹੈ ਤੇ ਇੱਥੇ ਕੁੱਟਮਾਰ ਕੀਤੀ ਗਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਕੈਫੇ ਦੇ ਵਿੱਚ ਬੈਠੀ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲ ਦੇ ਵਿੱਚ ਬਾਹਾਂ ਪਾ ਕੇ ਬੜੇ ਆਰਾਮ ਦੇ ਨਾਲ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਉੱਤੋਂ ਕੁੜੀ ਦੇ ਭਰਾ ਪਹੁੰਚ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੇ ਸਾਥੀ, ਜਿਸ ਦਰਮਿਆਨ ਇਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਉੱਥੇ ਹੰਗਾਮਾ ਕੀਤਾ ਗਿਆ ਤੇ ਇਹਨਾਂ ਦੋਵਾਂ ਦੇ ਸਿਰ ਤੇ ਚੜਿਆ ਪਿਆਰ ਦਾ ਭੂਤ ਵੀ ਉਤਾਰਿਆ ਜਾਂਦਾ ਹੈ। ਦਰਅਸਲ ਇਹ ਤਸਵੀਰਾਂ ਯੂਪੀ ਦੇ ਹਾਪੁੜ ਦੀਆਂ ਨੇ, ਜਿੱਥੇ ਇੱਕ ਪੀਜ਼ਾ ਕੈਫੇ ਜਿਹੜਾ ਹੈ ਉਹ ਜੰਗ ਦੇ ਮੈਦਾਨ ਦੇ ਵਿੱਚ ਬਦਲ ਜਾਂਦਾ ਹੈ। ਪੀਜ਼ਾ ਕੈਫੇ ਦੇ ਵਿੱਚ ਅਚਾਨਕ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲੇ ਦੇ ਵਿੱਚ ਬਾਹਾਂ ਪਾ ਕੇ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਇਸੇ ਦਰਮਿਆਨ ਕੁੜੀ ਦੇ ਭਰਾ ਮੌਕੇ ਤੇ ਆਪਣੇ ਸਾਥੀਆਂ ਦੇ ਨਾਲ ਪਹੁੰਚ ਜਾਂਦੇ ਨੇ ਤੇ ਵੇਖੋ ਫਿਰ ਕਿਵੇਂ ਦੋਵਾਂ ਪ੍ਰੇਮੀਆਂ ਦਾ ਜੰਮ ਕੇ ਕਟਾਪਾ ਚਾੜਿਆ ਗਿਆ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ ਤੇ ਭੰਨਤੋੜ ਵੀ ਹੁੰਦੀ ਹੈ ਤੇ ਇੱਥੇ ਕੁੱਟਮਾਰ ਕੀਤੀ ਗਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਕੈਫੇ ਦੇ ਵਿੱਚ ਬੈਠੀ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲ ਦੇ ਵਿੱਚ ਬਾਹਾਂ ਪਾ ਕੇ ਬੜੇ ਆਰਾਮ ਦੇ ਨਾਲ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਉੱਤੋਂ ਕੁੜੀ ਦੇ ਭਰਾ ਪਹੁੰਚ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੇ ਸਾਥੀ, ਜਿਸ ਦਰਮਿਆਨ ਇਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਉੱਥੇ ਹੰਗਾਮਾ ਕੀਤਾ ਗਿਆ ਤੇ ਇਹਨਾਂ ਦੋਵਾਂ ਦੇ ਸਿਰ ਤੇ ਚੜਿਆ ਪਿਆਰ ਦਾ ਭੂਤ ਵੀ ਉਤਾਰਿਆ ਜਾਂਦਾ ਹੈ। ਦਰਅਸਲ ਇਹ ਤਸਵੀਰਾਂ ਯੂਪੀ ਦੇ ਹਾਪੁੜ ਦੀਆਂ ਨੇ, ਜਿੱਥੇ ਇੱਕ ਪੀਜ਼ਾ ਕੈਫੇ ਜਿਹੜਾ ਹੈ ਉਹ ਜੰਗ ਦੇ ਮੈਦਾਨ ਦੇ ਵਿੱਚ ਬਦਲ ਜਾਂਦਾ ਹੈ। ਪੀਜ਼ਾ ਕੈਫੇ ਦੇ ਵਿੱਚ ਅਚਾਨਕ ਹੀ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਹੈ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲੇ ਦੇ ਵਿੱਚ ਬਾਹਾਂ ਪਾ ਕੇ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਇਸੇ ਦਰਮਿਆਨ ਕੁੜੀ ਦੇ ਭਰਾ ਮੌਕੇ ਤੇ ਆਪਣੇ ਸਾਥੀਆਂ ਦੇ ਨਾਲ ਪਹੁੰਚ ਜਾਂਦੇ ਨੇ ਤੇ ਵੇਖੋ ਫਿਰ ਕਿਵੇਂ ਦੋਵਾਂ ਪ੍ਰੇਮੀਆਂ ਦਾ ਜੰਮ ਕੇ ਕਟਾਪਾ ਚਾੜਿਆ ਗਿਆ। ਦਰਅਸਲ ਇੱਥੇ ਪੀਜ਼ਾ ਕੈਫੇ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ ਤੇ ਭੰਨਤੋੜ ਵੀ ਹੁੰਦੀ ਹੈ ਤੇ ਇੱਥੇ ਕੁੱਟਮਾਰ ਕੀਤੀ ਗਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਕੈਫੇ ਦੇ ਵਿੱਚ ਬੈਠੀ ਇੱਕ ਕੁੜੀ ਆਪਣੇ ਪ੍ਰੇਮੀ ਦੇ ਗਲ ਦੇ ਵਿੱਚ ਬਾਹਾਂ ਪਾ ਕੇ ਬੜੇ ਆਰਾਮ ਦੇ ਨਾਲ ਪੀਜ਼ੇ ਦਾ ਮਜ਼ਾ ਲੈ ਰਹੀ ਸੀ ਕਿ ਉੱਤੋਂ ਕੁੜੀ ਦੇ ਭਰਾ ਪਹੁੰਚ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੇ ਸਾਥੀ, ਜਿਸ ਦਰਮਿਆਨ ਇਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਉੱਥੇ ਹੰਗਾਮਾ ਕੀਤਾ ਗਿਆ ਤੇ ਇਹਨਾਂ ਦੋਵਾਂ ਦੇ ਸਿਰ ਤੇ ਚੜਿਆ ਪਿਆਰ ਦਾ ਭੂਤ ਵੀ ਉਤਾਰਿਆ ਜਾਂਦਾ ਹੈ। ਦਰਅਸਲ ਇਹ ਤਸਵੀਰਾਂ ਯੂਪੀ ਦੇ ਹਾਪੁੜ ਦੀਆਂ ਨੇ, ਜਿੱਥੇ ਇੱਕ ਪੀਜ਼ਾ ਕੈਫੇ ਜਿਹੜਾ ਹੈ ਉਹ ਜੰਗ ਦੇ ਮੈਦਾਨ ਦੇ ਵਿੱਚ ਬਦਲ ਜਾਂਦਾ ਹੈ।